ਜਿਹੜੇ ਹਾਲਾਤ ਦੇਖੇ ਆ ਤੁਸੀਂ ਡੱਲੇਵਾਲ ਸਾਹਿਬ ਦੇ, ਹੁਣ ਸਰੀਰਕ ਤੌਰ ਤੇ ਵੈਸੇ ਵੀ ਉਹਨਾਂ ਨੂੰ ਕੈਂਸਰ ਦੇ ਪੇਸ਼ੈਂਟ ਹੈਗੇ, ਹਾਰਟ ਦੀ ਪ੍ਰੋਬਲਮ ਆ, ਤੇ ਜਿਵੇਂ ਹੁਣ ਆਪਾਂ ਦੇਖਣਾ ਤਾਂ ਚੱਜ ਨਾਲ ਬੋਲਿਆ ਨਹੀਂ ਜਾਂਦਾ ਤੇ weight ਵੀ ਬਹੁਤ ਘਟ ਗਿਆ, ਸਾਫ਼ ਸਰੀਰ ਉਹਨਾਂ ਦਾ ਦੱਸਦਾ ਪਿਆ। ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ?
ਇੱਕ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਵੀ ਜਿਹੜੀਆਂ ਗੱਲਾਂ ਆਪਾਂ ਦੇਖਦੇ ਹਾਂ ਵੀ ਡੱਲੇਵਾਲ ਸਾਹਿਬ ਉੱਥੇ ਧਰਨਾ ਲਾਈ ਬੈਠੇ ਆ, ਬਸ ਅਸੀਂ ਇੰਨੀ ਇੰਨੀ ਕੁ ਗੱਲ ਜਾਣਦੇ ਆ, ਪਰ ਜਦੋਂ ਨਾ ਹਾਲਾਤ ਦੇਖੀਏ ਤੇ ਅੱਖਾਂ ਨਮ ਹੋ ਜਾਂਦੀਆਂ ਵੀ ਇੱਕ ਬਜ਼ੁਰਗ ਸਾਡੇ ਵਾਸਤੇ ਉਹ ਆਪਣੀ ਜ਼ਿੰਦਗੀ ਤਾਂ ਕੱਢ ਗਿਆ, ਪਰ ਸਾਡੇ ਵਾਸਤੇ, ਸਾਡੇ ਬੱਚਿਆਂ ਦੇ ਭਵਿੱਖ ਵਾਸਤੇ, ਸਾਨੂੰ ਜਿਹਨੂੰ ਅਸੀਂ ਧਰਤੀ ਨੂੰ ਆਪਦਾ ਯਾਰ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਆ, ਉਸ ਧਰਤੀ ਵਾਸਤੇ ਲੜੀ ਜਾਂਦਾ, ਅੱਜ ਮਰਨ ਕੰਢੇ ਪਿਆ। ਅਸੀਂ ਬਾਅਦ ਦੇ ਵਿੱਚ ਬਰਛਿਆਂ ਤੇ ਇਕੱਠ ਬੜਾ ਕਰਦੇ ਆ, ਪਰ ਅੱਜ ਮੈਂ ਨੌਜਵਾਨੀ ਵੀਰਾਂ ਨੂੰ ਬੇਨਤੀ ਕਰਦਾ, ਜਿਵੇਂ ਸਾਨੂੰ ਪਹਿਲਾਂ ਗਏ ਸੀ ਨਾ ਦਿੱਲੀ, ਸਮਾਂ ਉਹੀ ਆ। ਲਾਹਨਤ ਤਾਂ ਸਾਡੇ ਤੇ ਇਹ ਆ ਵੀ ਸਰਕਾਰ ਮੋਰਚੇ 'ਚ ਬੰਦੇ ਨੂੰ ਸਾਨੂੰ ਚੱਕ ਕੇ ਲੈ ਜਾਂਦੀ ਆ ਤੇ ਅਸੀਂ ਬੈਠੇ ਦੇਖੀ ਜਾਂਦੇ ਆ। ਸੋ ਮੈਨੂੰ ਸਾਰੇ ਵੀਰਾਂ ਨੂੰ ਬੇਨਤੀ ਆ, ਵਿਹਲੇ ਹੋ ਗਏ ਹੁਣ ਅਸੀਂ। ਲੜਾਈ ਹੁਣ ਆਪਦੀ ਜ਼ਮੀਰ ਦੀ ਆ ਤੇ ਅਣਖ ਦੀ ਆ। ਇਹ ਨਾ ਹੋ ਜੇ ਕਿ ਇੱਕ ਬਜ਼ੁਰਗ ਸਾਡੇ ਅੱਖਾਂ ਦੇ ਸਾਹਮਣੇ ਬੈਠਾ ਬੈਠਾ ਤੇ ਸਾਡੇ 'ਚ ਨਾ ਰਹੇ ਤੇ ਅਸੀਂ ਬਾਅਦ ਦੇ ਵਿੱਚ ਆਪਦੇ ਆਪ ਨੂੰ ਕੋਸੀਏ। ਇਹ ਕਿ ਜੇ ਤੁਸੀਂ ਜ਼ਮੀਨਾਂ ਦੇਣੀਆਂ ਹੀ ਸੜਕਾਂ ਵਾਲਿਆਂ ਨੂੰ ਆ, ਫਿਰ ਰੱਜ ਪੁੱਜ ਕੇ ਦੇ ਲਓ, ਇਹ ਤਾਨਾ ਸਮਝ ਲਓ, ਕੁਛ ਸਮਝ ਲਓ, ਪਰ ਜੇ ਤੁਸੀਂ ਜ਼ਮੀਰ ਦੀ ਗੱਲ ਆ ਫਿਰ ਜ਼ਮੀਨਾਂ ਹੀ ਪਾਸੇ ਰੱਖ ਕੇ ਇੱਕ ਬਜ਼ੁਰਗ ਦੀ ਪਿੱਠ ਤੇ ਆ ਕੇ ਖੜ ਜਾਓ, ਤੇ ਤਾਂ ਕਿ ਆਪਣੀ ਅਣਖ ਦੀ ਗੱਲ ਕਰਨੀ ਤਾਂ ਇਹੀ ਆਪਣੀ ਬਣਦੀ ਆ।
ਨਾਲੇ ਇੱਕ ਹੋਰ ਅੱਗੇ ਬਈ ਬਹਾਨਾ ਹੁੰਦਾ ਸੀ ਵੀ ਕਾਮਰੇਡ ਕਾਮਰੇਡ, ਇਹ ਤਾਂ ਬੰਦਾ ਵੀ ਸ਼ੁਰੂ ਤੋਂ ਕਾਲਜ ਟਾਈਮ ਤੋਂ ਗੁਰੂ ਘਰ ਦਾ ਗ੍ਰੰਥੀ ਰਿਹਾ, ਅੰਮ੍ਰਿਤਧਾਰੀ ਬਜ਼ੁਰਗ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੁਣ ਕਾਮਰੇਡ ਵਾਲ, ਹਾਂ ਇਹ ਤਾਂ ਮੈਂ ਕਹਿੰਦਾ ਵੇਖੋ ਕਾਮਰੇਡ ਵਾਲਿਆਂ ਦਾ ਇਹ ਗੱਲ ਹੀ ਨਾ ਕਹਿਓ, ਇਹ ਗੱਲ ਅੰਮ੍ਰਿਤਧਾਰੀ ਬੰਦਾ, ਗੁਰਸਿੱਖ ਬੰਦਾ ਉਹ ਬੈਠਾ।
ਹਾਂ।
ਹੁਣ ਇਹ ਤੁਸੀਂ ਦੇਖਣਾ ਵੀਰੋ, ਜਿਹੜੇ ਮੇਰੇ ਗੁਰਸਿੱਖ ਭਰਾ, ਤੁਹਾਡੀ ਅਣਖਾਂ ਦੀ ਗੱਲ ਆ, ਤੁਸੀਂ ਗੁਰੂ ਪੀਰਾਂ ਦੀ, ਗੁਰੂਆਂ ਦੀ ਅੰਸ਼ ਹੋ, ਤੁਸੀਂ ਤਾਂ ਪਿੱਠ ਤੇ ਜ਼ਰੂਰ ਖੜੋਗੇ, ਮੈਂ ਸੋਥੋਂ ਬੜੀ ਆਸ ਰੱਖਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਆਪਣਾ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਮੋਰਚਾ ਚੱਲ ਰਿਹਾ ਹੈ, ਆਪਣਾ ਅੱਗੇ ਜਾਣ ਨਹੀਂ ਦੇ ਰਹੀ ਸਰਕਾਰ, ਤੇ ਉੱਥੇ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਸਾਹਿਬ ਜਿਹੜੇ ਆਪਣੇ ਸਿੱਧੂਪੁਰ ਯੂਨੀਅਨ ਦੇ ਤੇ ਹੈੱਡ ਆ ਇਹਨਾਂ ਦੇ ਇਸ ਮੋਰਚੇ ਵਿੱਚ, ਤੇ ਉਹਨਾਂ ਦਾ ਜਿਹੜਾ ਭੁੱਖ ਹੜਤਾਲ ਸ਼ੁਰੂ ਕੀਤੀ ਹੋਈ ਹੈ ਕਾਫੀ ਦਿਨਾਂ ਤੋਂ, ਤੇ ਹਾਲਾਤ ਉਹਨਾਂ ਦੇ ਥੋੜ੍ਹੇ ਜਿਹੇ ਬਦਤਰ ਹੈ। ਤੇ ਇੱਕ ਬਜ਼ੁਰਗ ਆਦਮੀ ਜਿਹੜਾ ਆਪਣੀ ਕਿਸਾਨੀ ਲਈ ਲੜ ਰਿਹਾ ਹੈ, ਤੇ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਅੱਜ ਉੱਥੇ ਪਹੁੰਚੇ ਹਾਂ। ਤੇ ਅਸੀਂ ਹੋਰ ਵੀ ਜਿਹੜੇ ਜਿੰਨੇ ਵੀ ਆਪਣੇ ਨੌਜਵਾਨ ਜਾਂ ਕੋਈ ਆਪਣੇ ਜਿਹੜੇ ਜਿੰਨੇ ਵੀ ਕਿਸਾਨ ਵੀਰ ਹੈ, ਮਜ਼ਦੂਰ ਹੈ, ਉਹਨਾਂ ਨੂੰ ਕਹਿੰਦੇ ਹਾਂ ਕਿ ਕਾਫਲੇ ਬਣਾ ਕੇ ਇਸ ਮੋਰਚੇ ਦੇ ਵਿੱਚ ਉਹਨਾਂ ਦੀ ਆਪਣਾ ਹੌਸਲਾ ਅਫਜ਼ਾਈ ਕਰਕੇ ਉਹਨਾਂ ਦਾ ਮਨ ਹੋਵੇ ਕਿ ਹਾਂ ਵੀ ਮੇਰੇ ਨਾਲ ਜਿਹੜੇ ਮੇਰੇ ਕਿਸਾਨ ਵੀਰ ਆ, ਜਿਹੜੇ ਮਜ਼ਦੂਰ ਵੀਰ ਆ, ਉਹ ਪਹੁੰਚਣਗੇ ਤੇ ਉਹ ਪਹੁੰਚਣ ਜ਼ਰੂਰ। ਤੇ ਆਪਾਂ ਇਹ ਗੱਲ ਕਹਿੰਦੇ ਆ ਕਿ ਜਦੋਂ ਬੰਦਾ ਚਲਾ ਜਾਂਦਾ ਇਸ ਸੰਸਾਰ ਤੋਂ ਤੇ ਬਾਅਦ ਦੇ ਵਿੱਚ ਆਪਾਂ ਭੋਗਾਂ ਦੇ ਉੱਤੇ ਇਕੱਠ ਕਰਦੇ ਆ, ਫਿਰ ਆਪਾਂ ਉਹਨਾਂ ਨੂੰ ਚੰਗਾ ਕਹਿਣ ਲੱਗ ਪੈਂਦੇ ਕਿ ਬਹੁਤ ਚੰਗਾ ਬੰਦਾ ਸੀਗਾ। ਤੇ ਇਹਨਾਂ ਗੱਲਾਂ ਨਾਲੋਂ ਕਿ ਆਪਾਂ ਆਪਣਾ ਫਰਜ਼ ਵੀ ਬਣਦਾ ਕਿ ਆਪਾਂ ਨੂੰ MSP ਵਾਸਤੇ ਜਿਹੜੀ ਲੜਾਈ ਲੜ ਰਹੇ ਆ ਡੱਲੇਵਾਲ ਸਾਹਿਬ, ਤੇ ਆਪਣਾ ਫਰਜ਼ ਬਣਦਾ ਹੈ। ਮੈਂ ਆਪਣਾ ਜਿਹੜਾ ਹਰਦੇਵ ਸਿੰਘ ਬਰਾੜ mislsatluj ਦੇ ਕਿਸਾਨ ਵਿੰਗ ਮਾਲਵਾ ਜ਼ੋਨ ਵੱਲੋਂ ਮੈਂ ਇਹ ਗੱਲ ਕਹਿਣਾ ਕਿ ਤੁਸੀਂ ਸਾਰੇ ਹੀ ਵੀਰਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਕਾਫਲਿਆਂ ਦੇ ਰੂਪ ਦੇ ਵਿੱਚ ਇੱਥੇ ਪਹੁੰਚ ਗਏ, ਜਿੰਨਾ ਵੀ ਵੱਧ ਤੋਂ ਵੱਧ ਆਪਣਾ ਇਹ ਆਪਣਾ ਹਰ ਇੱਕ ਇਨਸਾਨ ਦਾ ਜਿਹੜਾ ਜਿਹੜਾ ਵੀ ਕੋਈ ਖੇਤੀ ਕਰਦਾ ਜਾਂ ਮਜ਼ਦੂਰੀ ਕਰਦਾ ਜਾਂ ਕੋਈ ਦੁਕਾਨਦਾਰ ਵੀ ਹੈ, ਭਲਾਂ ਦੀ ਕੋਈ ਆੜ੍ਹਤੀ ਆ ਵੀ, ਉਹਨਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਹੀ ਹੋਣਾ ਆਉਣ ਵਾਲੇ ਟਾਈਮ 'ਚ। ਤੇ ਹਰੇਕ ਵਪਾਰੀ ਤੱਕ ਵੀ ਉਹਨੂੰ ਲੋੜ ਹੈ ਕਿ ਵੀ ਉਹਦਾ ਵੀ ਫਰਜ਼ ਬਣਦਾ ਪਹੁੰਚਣ ਦਾ ਇੱਥੇ, ਤੇ ਹਰੇਕ ਬੰਦਾ ਇੱਥੇ ਪਹੁੰਚੇ ਤੇ ਇਸ ਮੋਰਚੇ ਦੇ ਵਿੱਚ ਪਹੁੰਚਣ ਦਾ ਜਿਹੜਾ ਹੈਗਾ ਵੀ ਬਹੁਤ ਜਲਦੀ ਤੋਂ ਜਲਦੀ 2-4 ਦਿਨਾਂ ਦੇ ਵਿੱਚ ਵਿੱਚ ਵੱਧ ਤੋਂ ਵੱਧ ਕਾਫਲੇ ਬਣਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ।